ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ ਬੁਟੀਕ ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਜੀ ਸਿਕਸ ਸੂਟ ਰੈਡੀ ਕੀਤੇ ਨੇ, ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਮੇਰੀ ਭੈਣ ਨੇ ਮੈਨੂੰ ਵੀਡੀਓ ਸੈਂਡ ਕੀਤੀ ਸੀ, ਆਪਾਂ ਨੇ ਜਿਹੜਾ ਸੇਮ ਸੂਟ ਉਹਨਾਂ ਨੂੰ ਰੈਡੀ ਕਰਕੇ ਦਿੱਤੇ ਹੈ ਜੀ। ਮੈਂ ਇਕੱਲੇ ਇਕੱਲੇ ਸੂਟ ਦੀ ਤੁਹਾਨੂੰ ਦੱਸ ਦਿੰਦੀ ਕਿਹੜੀ ਫੈਬਰਿਕ ਆ, ਹਨਾ, ਕਿਸ ਸਟੱਫ ਦੇ ਉੱਪਰ ਆਪਾਂ ਨੇ ਕਿੰਨੀ ਰੇਂਜ ਦੇ ਵਿੱਚ ਰੈਡੀ ਕੀਤਾ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ। ਹਾਂਜੀ, ਜਿਹੜਾ ਇਹ ਵਾਲਾ ਫਸਟ ਸੂਟ ਆਪਾਂ ਨੇ ਬਲੈਕ ਕਲਰ ਦਾ ਸੂਟ ਰੈਡੀ ਕੀਤਾ ਹੈਗਾ, ਇਹ ਆਪਾਂ ਨੇ ਜਿਹੜਾ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ। ਲਾਈਨਿੰਗ ਦੀ ਇਹਦੀ ਲੋੜ ਨਹੀਂ ਹੈਗੀ, ਅਗਰ ਕੋਈ ਕਸਟਮਰ ਫਿਰ ਵੀ ਲਗਵਾਉਣਾ ਚਾਹੁੰਦਾ ਤਾਂ ਲਗਵਾ ਸਕਦਾ ਹੈਗਾ। ਇਹ ਆਪਣੇ ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਹੈ। ਇਹਦੇ ਆਪਾਂ ਨੇ ਜਿਹੜਾ ਇਹ ਵਾਲਾ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਤੇ ਇਹ ਵਾਲੀਆਂ ਨੀਚੇ ਨੂੰ ਵੇਲਾਂ ਜਾਂਦੀਆਂ ਨੇ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈਗਾ। ਤੇ ਇਹਦੇ ਜਿਹੜਾ ਆਹ ਵਾਲਾ ਵਰਕ ਆ, ਇਹ ਆਪਾਂ ਨੇ ਨੈਕ ਦਾ ਵਰਕ ਕੀਤਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ। ਹੁਣ ਮੇਰੇ ਕਈ ਭੈਣਾਂ ਦੇ ਮੈਸੇਜ ਆਉਣਗੇ ਵੀ ਇਹਦੇ ਚਾਕ ਇੰਨੇ ਲੰਬੇ ਕਿਉਂ ਨੇ? ਇਹਦੇ ਚਾਕ ਇੰਨੇ ਲੰਬੇ ਇਹ ਤਾਂ ਨੇ ਜੀ, ਇਹਦੇ ਵਾਲਾ ਜਿਹੜਾ ਇਹ ਵਾਲਾ ਵਰਕ ਹੈ, ਇਹ ਇੱਥੋਂ ਲੈ ਕੇ ਮਾਂਗਰ ਵੀ ਇਹਦੇ ਆਪਾਂ ਨੇ same as it is work ਕੀਤਾ ਹੋਇਆ। ਇਹਦੀ ਜਿਹੜੀ ਸਿਲਾਈ ਆ, ਉਹ ਇੱਥੇ ਤੱਕ ਐਵੇਂ ਬੰਦ ਵੱਜੂ, ਇਹ ਸਰਕਲ ਬਣ ਜੂ ਪੂਰਾ। ਇੱਕ ਮਿੰਟ, ਇਹ ਪ੍ਰੋਪਰ ਮੈਂ ਤੁਹਾਨੂੰ ਰੱਖ ਕੇ ਦਿਖਾ ਦਿੰਦੀ। ਇੱਥੋਂ ਐਦਾਂ ਕਰਕੇ ਇੱਦਾਂ ਇਹ ਜਮਾ ਇਹ ਨੀਚੇ ਤੱਕ ਆਹ ਤੱਕ ਇਹ ਐਵੇਂ ਬੰਦ ਹੋ ਜੂ ਜੀ। ਇਹ ਨੀਚੇ ਜਿਹੜੇ ਆਪਣੇ ਇਹ ਵਾਲੇ ਰਹਿ ਜਾਣਗੇ, ਚਾਕ ਰਹਿ ਜਾਣਗੇ। ਅਗਰ ਕੋਈ ਕਸਟਮਰ ਜਿੰਨੀ ਵੀ ਨੀਡ ਹੋਊਗੀ, ਜਿੱਥੇ ਤੱਕ ਵੀ ਬੰਦ ਕਰਨਾ ਚਾਹੂ, ਚਾਹੇ ਇੱਥੇ ਤੱਕ ਕਰ ਲਓ, ਚਾਹੇ ਦੀ ਇੱਥੇ ਤੱਕ ਕਰ ਲਓ, ਬਟ ਉਹ ਇੱਥੇ ਤੱਕ ਵੀ ਇਹ ਬੰਦ ਹੁੰਦਾ ਜੀ। ਇਹ ਐਵੇਂ ਸਰਕਲ ਬਣ ਜੂ ਫਰੰਟ ਤੇ ਬੈਕ ਦਾ ਤੇ ਇਹ ਆਪਣੇ ਚਾਕ ਰਹਿ ਜਾਣਗੇ। ਆਪਾਂ ਨੇ ਜਿੰਨਾ ਵਰਕ ਹੈ ਜਿਹੜਾ ਫਰੰਟ ਦੇ ਉੱਪਰ ਕੀਤਾ, ਓਨਾ ਹੀ ਵਰਕ ਆਪਾਂ ਨੇ ਜਿਹੜਾ ਜੀ ਬੈਕ ਦੇ ਉੱਪਰ ਕੀਤਾ ਹੋਇਆ ਹੈਗਾ। ਫਸਟ ਵਾਲਾ ਸੂਟ ਆਪਣਾ ਇਹ ਵਾਲਾ ਹੈਗਾ, ਬਲੈਕ ਕਲਰ ਦੇ ਉੱਪਰ ਰੈਡੀ ਕੀਤਾ। ਜਿਹੜਾ ਆਪਾਂ ਨੇ ਸੈਕਿੰਡ ਸੂਟ ਰੈਡੀ ਕੀਤਾ ਹੈਗਾ, ਇਹ ਵੀ ਮੇਰੀ ਕਿਸੇ ਭੈਣ ਦਾ ਹੈਗਾ। ਆਪਾਂ ਨੇ ਗ੍ਰੇ ਕਲਰ ਦੇ ਉੱਪਰ ਰੈਡੀ ਕੀਤਾ ਹੈਗਾ, same as it is work ਕੀਤਾ ਹੋਇਆ ਹੈਗਾ ਲਾਈਟ ਗ੍ਰੇ ਕਲਰ ਦੇ ਉੱਪਰ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ ਇਸ ਦਾ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਵੀ ਡਾਈ ਕਰਵਾਇਆ ਜੀ। ਇਹ ਇਹਦਾ ਜਿਹੜਾ ਹੈਗਾ ਪੌਂਚਿਆਂ ਦਾ ਵਰਕ ਕੀਤਾ ਹੋਇਆ, ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਸੌਰੀ, ਸਲੀਵਸ ਦਾ ਵਰਕ ਕੀਤਾ ਹੋਇਆ, ਪੌਂਚਿਆਂ ਦੇ ਤਾਂ ਇਹਦੇ ਵਰਕ ਕੀਤਾ ਹੀ ਨਹੀਂ ਹੋਇਆ ਜੀ। ਅਗਰ ਕੋਈ ਕਸਟਮਰ ਕਰਵਾਉਣਾ ਚਾਹੂਗਾ ਤਾਂ ਉਹਦੇ ਚਾਰਜਿਸ ਐਕਸਟਰਾ ਹੋਣਗੇ। ਇਹ ਇਹਦੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਡਾਈ ਕਰਵਾਇਆ, ਬਹੁਤ ਹੀ ਪਿਆਰਾ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੁਪੱਟਾ, ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਹੈਗੀ। ਇੱਕ ਸੈਕਿੰਡ, ਇੱਕ ਸੈਕਿੰਡ। ਇਹ ਵਾਲਾ ਜਿਹੜਾ ਸੂਟ ਆਪਣਾ, ਇਹ ਵੀ ਮੇਰੀ ਕਿਸੇ ਭੈਣ ਦਾ ਹੈਗਾ। ਇਹ ਆਪਾਂ ਨੇ ਸੈਵਾ ਕਾਟਨ ਦੇ ਉੱਪਰ ਹੈ ਜਿਹੜਾ ਸੂਟ ਰੈਡੀ ਕੀਤਾ ਹੋਇਆ ਜੀ। ਇੱਕ ਸੂਟ ਆਪਾਂ ਨੇ ਜਿਹੜਾ ਥਰਡ ਸੂਟ ਆ, ਉਹ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਜੀ। ਇਹਨੂੰ ਆਪਾਂ ਬਲੈਕ ਕਲਰ ਨਹੀਂ ਕਹਿ ਸਕਦੇ, ਨੇਵੀ ਬਲੂ ਜਿਹਾ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਵੀ ਆਪਾਂ ਨੇ ਸੈਵਾ ਕਾਟਨ ਦੇ ਉੱਪਰ same as it is work ਕੀਤਾ ਹੋਇਆ ਹੈਗਾ।
ਕਲਰ ਕੰਬੀਨੇਸ਼ਨ ਵੀ ਸੇਮ ਆ, ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਇਹਦੇ ਵੀ ਸ਼ਰਟ ਦੇ ਫਰੰਟ ਤੇ ਵੀ ਵਰਕ ਕੀਤਾ ਹੋਇਆ, ਬੈਕ ਤੇ ਵੀ ਵਰਕ ਕੀਤਾ ਹੋਇਆ ਹੈਗਾ ਤੇ ਸੇਮ ਹੀ ਐਜ਼ it is ਇਹਦਾ ਉਵੇਂ ਹੀ ਸਟਿਚਿੰਗ ਹੋਊਗੀ ਇੱਥੇ ਤੱਕ ਬੰਦ ਹੋ ਕੇ। ਜੇ ਕੋਈ ਕਸਟਮਰ ਇੱਥੇ ਤੱਕ ਕਰਨਾ ਚਾਹੁੰਦਾ, ਉਹ ਕਸਟਮਰ ਦੀ ਆਪਣੀ ਮਰਜ਼ੀ ਹੈ ਜੀ। ਸੇਮ ਹੀ ਨੈਕ ਤੇ ਵਰਕ ਹੋਇਆ। ਇਹ ਆਪਣੇ ਕੋਲੇ ਸੇਲ ਦੇ ਉੱਪਰ ਆ, ਇਹ ਹੈਗਾ ਬਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਇੱਕ ਸੂਟ ਆਪਣੇ ਕੋਲੇ ਇਹ ਆ ਐਕਸਟਰਾ ਜਿਹੜਾ ਰੈਡੀ ਕੀਤਾ ਗਾ। ਇੱਕ ਸੂਟ ਆਪਾਂ ਨੇ ਇਹ ਵਾਲਾ ਵੀ ਹੈ ਜਿਹੜਾ ਐਕਸਟਰਾ ਰੈਡੀ ਕੀਤਾ ਗਾ, ਇਹ ਵੀ ਬਹੁਤ ਪਿਆਰਾ ਸੂਟ ਹੈਗਾ। ਇਹ ਵੀ ਆਪਾਂ ਨੇ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਜੀ। ਕਾਟਨ ਸਟੱਫ ਦੇ ਉੱਪਰ ਸੇਮ ਹੀ ਕਲਰ ਕੰਬੀਨੇਸ਼ਨ ਲਾਇਆ ਹੋਇਆ, ਸੇਮ ਹੀ ਵਰਕ ਕੀਤਾ ਹੋਇਆ, ਕੋਈ ਵਰਕ ਦਾ ਫਰਕ ਨਹੀਂ ਹੈਗਾ। ਬੈਕ ਤੇ ਫਰੰਟ ਤੇ ਸੇਮ ਵਰਕ ਆ, ਬਾਹਾਂ ਤੇ ਵਰਕ ਕੀਤਾ ਹੋਇਆ ਤੇ ਨੈਕ ਤੇ ਵਰਕ ਕੀਤਾ। ਪ੍ਰਾਈਸ ਜਿਹੜਾ ਇਹਦਾ ਹੈਗਾ ਜੀ ਸੇਮ ਹੀ ਆ। ਅਗਰ ਕਿਸੇ ਕਸਟਮਰ ਨੇ ਬਾਏ ਕਰਨਾ, ਇਹ ਵੀ ਸੇਮ ਪ੍ਰਾਈਸ ਦੇ ਵਿੱਚ ਹੋਊ, ਬਾਰਾਂ ਸੌ ਨੜਿਨਵੇਂ ਰੁਪਇਆਂ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਆ ਆਪਾਂ ਵਿਦ ਸਟੱਫ ਐਂਡ ਵਰਕ ਦੇ ਰਹੇ ਹਾਂ। ਅਗਰ ਕਿਸੇ ਕਸਟਮਰ ਨੇ ਬਾਏ ਕਰਨਾ, ਉਹੀ ਸਿਰਫ ਸਕਰੀਨਸ਼ਾਟ ਸੈਂਡ ਕਰਿਓ, ਟਾਈਮ ਪਾਸ ਵਾਲੇ ਨਾ ਕਰਿਓ ਜੀ ਮੈਨੂੰ। ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ, ਇਹ ਆਪਣੇ ਕੋਟਰਾਈਜ਼ ਦੀ ਫੈਬਰਿਕ ਦੇ ਉੱਪਰ ਕੀਤਾ ਸੀ। ਇਹ ਮੇਰੀ ਭੈਣ ਦਾ ਕਿਸੇ ਦਾ ਬਾਹਰੋਂ ਆਰਡਰ ਆਇਆ ਹੋਇਆ ਸੀ, ਉਹਨਾਂ ਨੇ ਕਹਿੰਦੇ ਵੀ ਵਿੰਟਰ ਵਾਲੇ ਸਟੱਫ ਤੇ ਕਰਨਾ, ਤਾਂ ਆਪਾਂ ਨੇ ਜਿਹੜਾ ਕੋਟਰਾਈਜ਼ ਦਾ ਇਹਦੇ ਹਜੇ ਥ੍ਰੈਡ ਦੀ ਜਿਹੜੀ ਫਿਨਿਸ਼ਿੰਗ ਹੋਣ ਵਾਲੀ ਰਹਿੰਦੀ ਹੈਗੀ। ਇਹ ਆਪਣੇ ਵਾਈਨ ਕਲਰ ਦੇ ਉੱਪਰ ਹੈ ਜਿਹੜਾ ਰੈਡੀ ਕੀਤਾ। ਇਹ ਵੀ ਸੂਟ ਬਹੁਤ ਪਿਆਰਾ ਬਣ ਕੇ ਰੈਡੀ ਹੋਇਆ ਹੋਇਆ ਸੀ। ਇਹ ਆਪਾਂ ਨੇ ਇੱਕ ਸੂਟ ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਸੀ, ਉਹ ਵਾਲੇ ਕਸਟਮਰ ਆ ਜਿਹੜੇ ਲੈ ਗਏ। ਹਾਂਜੀ, ਕਈ ਕਸਟਮਰਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਅਸੀਂ ਤੁਸੀਂ ਪਾਰਸਲ ਕਰਦੇ ਹੋ? ਹਾਂਜੀ, ਬਿਲਕੁਲ ਅਸੀਂ ਪਾਰਸਲ ਕਰਦੇ ਆਂਗੇ। ਪਾਰਸਲ ਮੇਰੇ ਡੇਲੀ ਦੇ ਡੇਲੀ ਰੂਟੀਨ ਦੇ ਵਿੱਚ ਜਾਂਦੇ ਆ। ਤੁਸੀਂ ਆਪਣੀ ਸਿਟੀ ਦਾ ਐਡਰੈਸ ਦੇ ਕੇ ਪੇਮੈਂਟ ਔਨਲਾਈਨ ਕਰਕੇ ਵੀ ਬੁਕਿੰਗ ਕਰਵਾ ਸਕਦੇ ਹੋ। ਅਗਰ ਕੋਈ ਕਸਟਮਰ ਵਿਜ਼ਿਟ ਕਰਕੇ ਲੈਣਾ ਚਾਹੁੰਦਾ ਗਾ ਤਾਂ ਬੁਟੀਕ ਤੇ ਆ ਕੇ ਵੀ ਲੈ ਸਕਦਾ ਗਾ, ਬਟ ਬੁਟੀਕ ਤੇ ਆਉਣ ਤੋਂ ਪਹਿਲਾਂ ਇੱਕ ਵਾਰ ਮੈਸੇਜ ਜਾਂ ਕਾਲ ਜ਼ਰੂਰ ਕਰ ਲਿਓ। ਅਗਰ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਔਨਲਾਈਨ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ। ਅਗਰ ਤੁਸੀਂ ਜਦੋਂ ਮੈਨੂੰ WhatsApp ਤੇ ਮੈਸੇਜ ਕਰਦੇ ਹੋ, ਉਦੋਂ ਵੀ ਤੁਸੀਂ ਫੋਟੋ ਵਗੈਰਾ ਹੈ ਨਾ ਸੂਟ ਦੀ ਲੈਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋਗੇ, ਕਿਉਂਕਿ ਉਹ ਸੂਟ ਜਿਹੜੇ ਮੇਰੇ YouTube ਤੇ ਪਾਏ ਹੁੰਦੇ, ਉਹ ਸੂਟ ਸਾਰੇ ਹੀ ਆਪਣੇ ਕੋਲ ਹੁੰਦੇ ਆ ਜੀ। ਅਗਰ ਕੋਈ ਸੂਟ ਸੋਲਡ ਹੋ ਗਿਆ ਹੋਊਗਾ ਤਾਂ ਆਪਾਂ ਅਲੱਗ ਤੋਂ ਮੈਂਸ਼ਨ ਕਰ ਦਿਆ ਕਰਾਂਗੇ। ਇਹ ਆਪਣੇ ਛੇ ਸੂਟ ਰੈਡੀ ਕੀਤੇ ਸੀ, ਛੇ ਦੇ ਵਿੱਚੋਂ ਆਪਣੇ ਕੋਲੇ ਦੋ ਸੂਟ ਜਿਹੜੇ ਪ੍ਰੈਜ਼ੈਂਟ ਨੇ ਤੇ ਚਾਰ ਸੂਟ ਆਪਣੇ ਸੇਲ ਹੋ ਚੁੱਕੇ। ਅਗਰ ਕੋਈ ਕਸਟਮਰ ਇੰਟਰਸਟਿਡ ਆ ਤਾਂ ਮੇਰਾ WhatsApp ਤੇ ਗਰੁੱਪ ਵੀ ਆ, ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਜੁਆਇਨ ਕਰ ਸਕਦਾ ਗਾ, ਜਿਸ ਦੇ ਵਿੱਚ ਅਸੀਂ ਡੇਲੀ ਪਾਉਂਦੇ ਹੁੰਦੇ ਆ ਵੀ ਅੱਜ ਇਹ ਵਾਲਾ ਸੂਟ ਰੈਡੀ ਹੋਣਾ ਜਾਂ ਆਹ ਵਾਲਾ ਸੂਟ ਰੈਡੀ ਹੋਗਾ ਜਾਂ ਆਹ ਵਾਲਾ ਸੂਟ ਆਪਣੇ ਕੋਲੇ ਐਕਸਟਰਾ ਹੈਗਾ, ਇਹਦਾ ਪ੍ਰਾਈਸ ਇੰਨਾ, ਉਹਦੇ ਵਿੱਚ ਸਾਰੀ ਡਿਟੇਲ ਵਗੈਰਾ ਫੈਬਰਿਕ ਸਭ ਕੁਝ ਮੈਂਸ਼ਨ ਹੁੰਦਾ ਜੀ। Thank you ਜੀ।